ਬਹੁਤ ਹੀ ਮਹਿੰਗੀ ਦਾਤ, ਬਹੁਤ ਹੀ ਅਮੁੱਲ ਦਾਤ, ਅੰਮ੍ਰਿਤ ਦੀ ਦਾਤ, ਜੋ ਅਮਰ ਚੀਜ਼ ਹੈ, ਜੋ ਜਿਸ ਨੂੰ ਦੇਵਤੇ ਵੀ ਖੋਜਦੇ ਹਨ, ਪਰ ਉਹਨਾਂ ਨੂੰ ਅੰਮ੍ਰਿਤ ਕਿਉਂ ਨਹੀਂ ਮਿਲਦਾ? ਜਿਵੇਂ ਮਹਾਰਾਜ ਗੁਰੂ ਅਮਰਦਾਸ ਜੀ ਕਹਿੰਦੇ ਵੀ ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਖੋਜਦੇ ਦੇ ਵੀ ਦੱਸਿਆ ਪੌੜੀ ਦੇ ਵਿੱਚ, ਇਹ ਨਹੀਂ ਦੱਸਿਆ ਕਿ ਉਹਨਾਂ ਨੂੰ ਮਿਲਿਆ ਹੈ। ਕਿਉਂ? ਖੋਜਦੇ ਜ਼ਰੂਰ ਹਨ, ਪਰ ਸਰੀਰ ਨਹੀਂ ਹੈ ਉਹਨਾਂ ਦੇ ਕੋਲ। ਸਰੀਰ ਤੋਂ ਬਿਨਾਂ ਅੰਮ੍ਰਿਤ ਨਹੀਂ ਛਕਿਆ ਜਾ ਸਕਦਾ। ਇਸ ਕਰਕੇ ਜਿਹੜੇ ਲੋਕ ਪੁੰਨ ਕਰਮ ਕਰਦੇ ਰਹਿੰਦੇ ਹਨ ਤੇ ਗੁਰੂ ਵਾਲੇ ਨਹੀਂ ਬਣਦੇ, ਉਹ ਇੱਕ ਐਸੀ ਸਟੇਜ ਤੇ ਜਾ ਸਕਦੇ ਹਨ ਕਿ ਉਹ ਪਰਤ ਕੇ ਕਿਸੇ ਆਮ ਘਰ ਵਿੱਚ ਜਨਮ ਵੀ ਨਹੀਂ ਲੈ ਸਕਦੇ, ਤੇ ਉੱਥੇ ਜਾ ਕੇ ਉਹਨਾਂ ਨੂੰ ਅੰਮ੍ਰਿਤ ਦਾ ਪਤਾ ਲੱਗਦਾ ਹੈ। ਬਹੁਤ ਸਾਰੀਆਂ ਚੀਜ਼ਾਂ ਦਾ ਗਿਆਨ ਮੌਤ ਤੋਂ ਬਾਅਦ ਹੁੰਦਾ ਹੈ। ਜਦੋਂ ਮੌਤ ਵਾਪਰ ਜਾਂਦੀ ਹੈ, ਜ਼ਿੰਦਗੀ ਦੇ ਮੁੱਲ ਦਾ ਪਤਾ ਵੀ ਉਦੋਂ ਹੀ ਲੱਗਦਾ ਵੀ ਇਹ ਸਰੀਰ ਮੁੱਲਵਾਨ ਕਿੰਨਾ ਸੀ। ਫਿਰ ਪਛਤਾਵਾ ਹੀ ਹੁੰਦਾ। ਇਸ ਸਰੀਰ ਵੱਲ ਮਨੁੱਖ ਫਿਰ ਝਾਕਦਾ, ਵੇਖਦਾ ਕਿ ਹੁਣ ਇਹਦਾ ਕੀ, ਕਿਵੇਂ ਇਹਦੀ ਵਰਤੋਂ ਕਰਾਂ, ਪਰ ਪ੍ਰਾਣ ਖਤਮ ਹੋ ਗਿਆ। ਪ੍ਰਾਣ ਤੋਂ ਬਿਨਾਂ ਸਰੀਰ ਕੰਮ ਨਹੀਂ ਕਰਦਾ। ਇਸ ਕਰਕੇ ਫਿਰ ਬਹੁਤ ਪਛਤਾਉਂਦਾ ਹੈ ਕਿ ਜੀਵਨ ਦੇ ਵਿੱਚ ਕੰਮ ਜੋ ਕਰਨ ਵਾਸਤੇ ਆਏ ਸੀ ਉਹ ਗੁਰੂ ਸਾਹਿਬ ਦੱਸਦੇ ਸੀ, ਪਰ ਆਪਾਂ ਅਣਸੁਣੀ ਕਰਦੇ ਰਹਿੰਦੇ ਸੀ।